ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮੁਨੀਸ਼ ਕੌਸ਼ਲ। ਅਸੀਂ ਖੜੇ ਹਾਂ ਰਾਮਨਗਰ ਬੈਰੀਅਰ। ਰਾਮਨਗਰ ਬੈਰੀਅਰ ਪਟਿਆਲਾ ਅ, ਜ਼ਿਲ੍ਹੇ ਦਾ ਅ, ਜ਼ਿਲ੍ਹੇ ਦੇ ਵਿੱਚ ਲੱਗਦਾ ਇੱਕ ਹਰਿਆਣਾ ਦਾ ਬਾਰਡਰ ਹੈ। ਇਹ ਬਾਰਡਰ ਇਸ ਲਈ ਅ, ਇਸ ਲਈ ਜ਼ਿਆਦਾ ਅ, ਮਹੱਤਵ ਇੰਪੋਰਟੈਂਟ ਮੰਨਿਆ ਜਾਂਦਾ ਹੈ ਕਿ ਪਿਛਲੀ ਵਾਰ ਜਦੋਂ ਕਿਸਾਨ ਅ, ਸਿੰਘੂ ਬਾਰਡਰ ਬਾਰਡਰ ਦੇ ਲਈ ਇੱਥੋਂ ਨਿਕਲੇ ਸੀਗੇ ਤਾਂ ਸਮਾਣਾ, ਅ, ਨਾਭਾ ਦੇ ਪਿੰਡਾਂ ਦੇ ਜਿਹੜੇ ਕਿਸਾਨ ਸੀ ਆਪਣੀਆਂ ਟਰਾਲੀਆਂ ਲੈ ਕੇ ਇਸ ਪੁਲ ਦੇ ਉੱਤੋਂ ਅ, ਇੱਧਰੋਂ ਦੀ ਹਰਿਆਣੇ 'ਚ ਐਂਟਰ ਕੀਤੇ ਸੀਗੇ। ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਏਰੀਆ ਜਿੱਥੇ ਅਸੀਂ ਖੜ੍ਹੇ ਹਾਂ, ਇਹ ਪੰਜਾਬ ਦਾ ਏਰੀਆ ਹੈ। ਇਹ ਪਟਿਆਲਾ ਜ਼ਿਲ੍ਹੇ 'ਚ ਅ, ਬਲਬੇੜਾ 'ਚ ਪੈਂਦਾ ਹੈ। ਬਲਬੇੜਾ ਦਾ ਅ, ਪਿੰਡ ਹੈਗਾ ਜਿਹਦਾ ਅ, ਜਿਹੜਾ ਇਸ ਏਰੀਏ 'ਚ ਦੇ ਵਿੱਚ ਲੱਗਦਾ ਹੈ। ਅਸੀਂ ਜਿਸ ਪੁਲ ਦੇ ਉੱਪਰ ਖੜ੍ਹੇ ਹਾਂ, ਇਹ ਜਿਹੜੀ ਅ, ਜਗ੍ਹਾ ਹੈਗੀ ਹੈ, ਇਹ ਪੰਜਾਬ ਦੀ ਹੱਦ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਪੰਜਾਬ ਪੁਲਿਸ ਅ, ਦੇ ਜਵਾਨ ਖੜ੍ਹੇ ਹੈ ਤੇ ਹੁਣ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਹਰਿਆਣਾ ਅ, ਵਾਲਿਆਂ ਨੇ ਕਿੰਨੇ ਸਖਤ ਇੰਤਜ਼ਾਮ ਜਿਹੜੇ ਹੈਗੇ ਹੈ ਕੀਤੇ ਹੈ। ਤੁਹਾਨੂੰ ਦਿਖਾਉਣਾ ਚਾਹਾਂਗੇ, ਇੱਧਰਲੇ ਪਾਸਿਓਂ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਇੱਥੇ ਉਹਨਾਂ ਨੇ ਬੜੇ ਬੜੇ ਆਹ ਲਗਾ ਕੇ ਅ, ਬਕਸੇ ਲਗਾਏ ਆ ਲੋਹੇ ਦੇ, ਜਿਹੜੇ ਵਿੱਚ ਰੇਤਾ, ਇੱਟਾਂ ਤੇ ਸਮਾਨ ਭਰਿਆ ਹੈ ਤਾਂ ਕਿ ਇਹ ਹਿੱਲ ਨਾ ਸਕਣ। ਇਸ ਤੋਂ ਬਾਅਦ ਅੱਗੇ ਅ, ਜਿਹੜੀਆਂ ਵੱਡੀਆਂ ਵੱਡੀਆਂ ਸੀਲੀਆਂ ਜਿਹੜੀਆਂ ਹੈਗੀਆਂ ਉਹ ਲਗਾਈਆਂ ਹੋਈਆਂ, ਵਿੱਚ ਸਰੀਏ ਰੱਖੇ ਹੋਏ ਨੇ, ਮੋਟੀ ਮੋਟੀਆਂ ਸਲੈਬਸ ਹੈਗੀਆਂ। ਰੈਪਿਡ ਐਕਸ਼ਨ ਫੋਰਸ ਜਿਹੜੀ ਹੈਗੀ ਹੈ ਹਰਿਆਣਾ ਦੀ, ਉਹ ਵੀ ਲੱਗੀ ਹੋਈ ਹੈ। ਅ, ਹਰਿਆਣਾ ਪੁਲਿਸ ਦੇ ਜਵਾਨ ਵੀ ਹੈਗੇ ਨੇ ਇੱਥੇ ਤੇ ਬੀ ਐਸ ਐਫ ਦੇ ਜਵਾਨ ਵੀ ਜਿਹੜੇ ਹੈਗੇ ਆ ਇੱਥੇ ਤੈਨਾਤ ਕੀਤੇ ਹੋਏ ਨੇ। ਇਹ ਜਿਹੜਾ ਹੁਣ ਏਰੀਆ ਹੈਗਾ ਉਹ ਹਰਿਆਣਾ 'ਚ ਅ, ਹਰਿਆਣਾ ਦਾ ਇਹ ਅੱਧਾ ਪੁਲ ਜਿਹੜਾ ਹੈਗਾ ਪੰਜਾਬ 'ਚ ਪੈਂਦਾ, ਅੱਧਾ ਜਿਹੜਾ ਹੈਗਾ ਕੈਥਲ ਡਿਸਟ੍ਰਿਕਟ 'ਚ ਪੈਂਦਾ। ਇਹ ਬੈਰੀਅਰ ਇਸੇ ਲਈ ਇੰਪੋਰਟੈਂਟ ਹੈ। ਜਿਹੜਾ ਪਟਿਆਲਾ ਜ਼ਿਲ੍ਹਾ ਹੈਗਾ, ਪਟਿਆਲਾ ਜ਼ਿਲ੍ਹੇ ਦੇ ਵਿੱਚ ਲਗਭਗ ਅ, ਦੋ ਜਿਹੜੇ ਹੈਗੇ ਹੈ ਉਹ ਰਸਤੇ ਜਾਂਦੇ ਨੇ। ਇੱਕ ਸ਼ੰਭੂ ਬੈਰੀਅਰ ਹੈ ਜਿਹੜਾ ਮੇਨ ਨੈਸ਼ਨਲ ਹਾਈਵੇ ਦੇ ਨਾਲ ਲੱਗਦਾ ਹੈ। ਇਹ ਜਿਹੜਾ ਹੈਗਾ ਲਿੰਕ ਰੋਡ ਦੇ ਵਿੱਚ ਅਟੈਚ ਹੁੰਦਾ ਹੈ ਕਿ ਜਿਹੜਾ ਬਲਬੇੜਾ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਉਹਦੇ ਨਾਲ ਲੱਗਦਾ ਹੈ, ਤੇ ਇਹ ਭੇਵਾ ਚੀਕਾ ਕੈਥਲ ਡਿਸਟ੍ਰਿਕਟ ਹੈਗਾ। ਇਹ ਪੁਲ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੀ ਸਰਹੱਦ ਨੂੰ ਜਿਹੜਾ ਹੈਗਾ ਰੋਕਦਾ ਹੈ। ਤੁਹਾਨੂੰ ਅੱਗੇ ਦਿਖਾਉਣਾ ਚਾਹੂੰਗਾ ਅ, ਕਿੰਨੇ ਅ, ਪੁਖਤਾ ਇੰਤਜ਼ਾਮ ਜਿਹੜੇ ਹੈਗੇ ਹਰਿਆਣਾ ਪੁਲਿਸ ਨੇ ਕੀਤੇ ਹੋਏ ਹੈ। ਤੁਸੀਂ ਦੇਖ ਸਕਦੇ ਹੋ ਆਹ ਬੈਰੀਕੇਡ ਤੋਂ ਬਾਅਦ ਸ- ਜਿਹੜੀਆਂ ਪੱਥਰ ਦੀਆਂ ਸੀਲੀਆਂ ਤੋਂ ਬਾਅਦ ਜਿਹੜੇ ਉਸ ਤੋਂ ਬਾਅਦ ਆਹ ਇਹਨਾਂ ਨੇ ਇੱਥੇ ਹਰਡਲਸ ਜਿਹੜੀਆਂ ਹੈਗੀਆਂ ਉਹ ਬਣਾਈਆਂ ਹੋਈਆਂ। ਇਸ ਤੋਂ ਬਾਅਦ ਜਵਾਨ ਤੈਨਾਤ ਨੇ ਇੱਥੇ, ਫਾਇਰ ਬ੍ਰਿਗੇਡ ਜਿਹੜੀ ਹੈਗੀ ਉਹ ਖੜ੍ਹੀ ਹੈ। ਹਰ ਤਰ੍ਹਾਂ ਦਾ ਇੰਤਜ਼ਾਮ ਜਿਹੜਾ ਹਰਿਆਣਾ ਪੁਲਿਸ ਨੇ ਕੀਤਾ ਹੈ। ਆਂਸੂ ਗੈਸ ਦੇ ਜਿਹੜੇ ਗੋਲੇ ਛੱਡਣ ਵਾਲੀ ਅ, ਗੱਡੀਆਂ ਹੈਗੀਆਂ, ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਉਹ ਖੜ੍ਹੀਆਂ ਨੇ। ਪੂਰਾ ਜਿਹੜਾ ਹੈਗਾ ਪੂਰਾ ਪੁਖਤਾ ਇੰਤਜ਼ਾਮ ਜਿਹੜਾ ਹੈਗਾ ਉਹ ਅ, ਹਰਿਆਣਾ ਵੱਲੋਂ ਕੀਤਾ ਗਿਆ ਹੈ। ਅ, ਬਾਕੀ ਕਿਸਾਨ ਜਥੇਬੰਦੀਆਂ ਨਾਲ ਜਦੋਂ ਗੱਲ ਹੋਈ ਸੀ, ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਸਾਡੇ ਇਸ ਏਰੀਏ ਦੇ ਲੋਕ ਹੈਗੇ ਹੈ, ਸਮਾਣਾ ਦੇ, ਅ, ਨਾਭਾ ਦੇ ਪਿੰਡਾਂ ਦੇ ਲੋਕ ਹੈਗੇ ਹੈ, ਉਹ ਦਸ ਵਜੇ ਤੋਂ ਬਾਅਦ ਜਿਸ ਤਰ੍ਹਾਂ ਹੀ ਹਾਈ ਕਮਾਂਡ ਤੋਂ ਉਹਨਾਂ ਦੀ ਐਕ- ਅ, ਕੋਈ ਸੁਨੇਹਾ ਮਿਲਦਾ ਹੈ ਤਾਂ ਉਹ ਇਸ ਰਸਤੇ ਤੋਂ ਵੀ ਆਉਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕਰਨਗੇ। Punjab Tak ਦੇ ਲਈ ਹਰਿਆਣਾ ਪੰਜਾਬ ਬਾਰਡਰ ਤੋਂ ਰਾਮਨਗਰ ਤੋਂ ਮੁਨੀਸ਼ ਕੌਸ਼ਲ।